ਸਤਿ ਸ਼੍ਰੀ ਅਕਾਲ Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰੀਏ, ਭਾਰਤ ਨੇ ਸਵੀਕਾਰ ਨਹੀਂ ਕੀਤਾ ਸੀ ਵਿਚੋਲਗੀ ਦਾ ਪ੍ਰਸਤਾਵ, ਪਾਕਿਸਤਾਨ ਨੇ ਖੁਦ ਟਰੰਪ ਦੇ ਜੰਗਬੰਦੀ ਦੇ ਦਾਅਵਿਆਂ ਦੀ ਖੋਲ੍ਹੀ ਪੋਲ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪਰਿਵਾਰ ਦੀ ਗਰੀਬੀ ਦੂਰ ਕਰਨ ਗਿਆ ਸੀ ਵਿਦੇਸ਼, ਫੌਜ ਨੇ ਜ਼ਬਰਦਸਤੀ ਜੰਗ 'ਚ ਧੱਕਿਆ, ਨਹੀਂ ਸੁਣੀ ਜਾਂਦੀ ਪੰਜਾਬ ਦੇ ਨੌਜਵਾਨ ਦੀ ਕਹਾਣੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬਜ਼ੁਰਗ ਕਿਸਾਨ ਔਰਤ ਨੇ ਇਤਰਾਜ਼ਯੋਗ ਟਿੱਪਣੀ ਕਰਨ ਦਾ ਮਾਮਲੇ 'ਚ ਕੰਗਣਾ ਰਣੌਤ ਨੂੰ ਫਿਰ ਸਮਨ ਜਾਰੀ, ਉਨੱਤੀ ਨੂੰ ਹੋਵੇਗੀ ਸੁਣਵਾਈ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਵੀਡੀਓ ਬਣਾ ਕੇ ਪਤਨੀ, ਸੱਸ ਤੇ ਸਾਲੇ ਨੂੰ ਠਹਿਰਾਇਆ ਮੌਤ ਦਾ ਜ਼ਿੰਮੇਵਾਰ, ਪੁੱਤਰ ਦੀ ਖੁਦਕੁਸ਼ੀ ਕਾਰਨ ਪਰਿਵਾਰ 'ਚ ਹਫੜਾ ਦਫੜੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ 'ਚ ਵਧਦੇ ਜੁਰਮਾਂ ਵਿਰੁੱਧ ਜਥੇਬੰਦੀਆਂ ਨੇ ਕੱਢੀ ਕੈਂਡਲ ਮਾਰਚ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਨਿਸ਼ਾਨ ਸਾਹਿਬ ਦਾ ਚੋਲਾ ਬਦਲਦਿਆਂ ਹੋ ਗਿਆ ਹਾਦਸਾ, ਮੌਕੇ ਤੇ ਪੈ ਗਿਆ ਚੀਕ ਚਿਹਾੜਾ, ਇੱਕ ਦੀ ਮੌਤ ਤੇ ਤਿੰਨ ਗੰਭੀਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਮੌਕੇ ਤੇ ਨਨਕਾਣਾ ਸਾਹਿਬ ਜਾਣ ਵਾਲੇ ਸਿੱਖ ਜਥੇ ਨੂੰ ਦਿੱਤੀ ਜਾਵੇਗੀ ਇਜਾਜ਼ਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪਾਕਿਸਤਾਨ ਦੀ ਹਾਰ ਤੋਂ ਭੜਕਿਆ ਸ਼ਾਹਿਦ ਅਫਰੀਦੀ, ਮੋਦੀ ਸਰਕਾਰ ਨੇ ਕੱਢੀ ਭੜਾਸ, ਕਿਹਾ ਇੱਕ ਹੀ ਇਜ਼ਰਾਈਲ ਕਾਫੀ ਹੈ, ਰਾਹੁਲ ਗਾਂਧੀ ਨੇ ਪੜ੍ਹੇ ਕਸੀਦੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਹਾਰਨ ਤੋਂ ਬਾਅਦ ਬਦਜ਼ੁਬਾਨੀ ਤੇ ਉਤਰਿਆ ਪਾਕਿਸਤਾਨ, ਮੁਹੰਮਦ ਯੂਸਫ ਨੇ ਰਾਸ਼ਟਰੀ ਟੀਵੀ ਤੇ ਕਪਤਾਨ ਸੂਰਿਆ ਕੱਢੀ ਗਾਲ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਤੂੜੀ ਲੱਦਣ ਤੋਂ ਹੋਏ ਤਕਰਾਰ 'ਚ ਔਰਤ ਦਾ ਕਤਲ, ਚਾਰ ਤੇ ਕੇਸ ਦਰਜ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਦੀਵਾਲੀ ਤੋਂ ਪਹਿਲਾਂ ਸਰਕਾਰੀ ਕਰਮਚਾਰੀਆਂ ਨੂੰ ਮਿਲੇਗਾ ਵੱਡਾ ਤੋਹਫਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਅਮਰੀਕਾ ਵਿੱਚ ਪੰਜਾਬੀਆਂ ਦੀ ਜਾਨ ਲੈਣ ਲੱਗੇ ਟਰੰਪ ਦੇ ਛਾਪੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਭੰਗ ਵੇਚਣ ਵਾਲਿਆਂ ਨੂੰ ਰੋਕਣ ਪਹੁੰਚੇ ਨਿਹੰਗ ਸਿੰਘਾਂ ਦਾ ਬੰਦਾ ਹੋ ਗਿਆ ਸਿੱਧਾ, ਕਹਿੰਦਾ ਕੱਲੇ ਨਾ ਕੱਲਾ ਆ ਜਾਵੇ। ਅਬੋਹਰ ਵਿੱਚ ਸੋਲਾਂ ਸਾਲਾ ਨਾਬਾਲਗ ਨਾਲ ਬਦਫੈਲੀ ਦੀ ਕੋਸ਼ਿਸ਼। ਅਗਲੀ ਖਬਰ ਦੀ ਗੱਲ ਕਰਦੇ ਹਾਂ, ਹਰਵੀਰ ਕਤਲ ਮਾਮਲੇ 'ਚ ਪੰਚਾਇਤ ਨੇ ਪਾਏ ਪ੍ਰਵਾਸੀਆਂ ਖਿਲਾਫ ਮਤੇ, ਸੀਐਮ ਬੋਲੇ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।